ਪਰ ਥੋੜਾ ਜਿਹਾ ਹੁਣ ਤੋਂ ਚਲੋ ਮੇਰਾ ਸੀਨ ਕੋਈ ਆਇਆ ਨਹੀਂ ਹਨਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਗੇ ਅੱਗੇ ਤੁਸੀਂ ਦੇਖਿਓ ਵੀ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ। ਅੱਜ ਮੇਰੀ ਬਣੀ ਹੈ ਜੋਤੀ ਦੀ ਮਾਮੀ, ਇਹ ਹੈਗੀ ਮੇਰੀ ਭਾਣਜੀ। ਕੌਣ ਆ ਤੂੰ ਮੇਰੀ? ਬੱਤੀਆਂ ਖਾਣੀ। ਭੌਂਕ ਪਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਮੇਰੇ ਵਰਗੇ ਨਹੀਂ ਹੋਣਗੇ।
ਕੀ ਖਾਈ ਜਾਂਦੀ ਆ?
ਲੈ ਚੱਲ ਯਾਰ, ਮੈਂ ਚੱਲ ਕੇ
ਕਾਮਯਾਬ ਹੈਗਾ, ਇਹਨੂੰ ਐ ਨਹੀਂ ਪਤਾ ਮਾਮਾ ਕਿਵੇਂ ਤੁਰ ਜਾਂਦਾ। ਐ ਆਉਂਦਾ, ਐ ਆਉਂਦਾ, ਦੇਖੀ ਐ ਆਉਂਦਾ ਐ, ਜਿਵੇਂ ਨਾ ਦਾਈ ਦੁੱਕੜਾ ਹੱਥ ਲਾ ਕੇ ਆਉਣਾ ਹੁੰਦਾ ਹੈਗਾ। ਐ ਆ ਜਾ, ਐ ਆ ਜਾ।
ਜਿਵੇਂ ਡੱਬੇ ਦੀ ਇੰਜਣ ਕੱਲਾ ਯਾਰ ਹੁੰਦਾ।
ਚਲੋ ਯਾਰ।
ਸੌ ਕਮਲੇ ਦਾ
ਮੈਂ ਨਹੀਂ ਅੱਜ ਤੋਂ ਬਾਅਦ ਇਹ ਰੋਲ ਕਰਦਾ।
ਇੱਕ ਇਹ ਐ ਉਹ ਕਰਦਾ। ਚਲੋ ਬਸ ਚੁੱਪ ਕਰ।
ਹੋਰ ਯਾਰ, ਜਿਵੇਂ ਕਰੈਕਟਰਲੈਸ ਹੋ ਜਾਣਾ।
ਕਰੈਕਟਰਲੈਸ ਹੋ ਗਿਆ ਵੀ ਤੂੰ।
ਹੋਰ ਬਾਈ, ਬੇਇੱਜ਼ਤੀ ਕਰਾ ਰੱਖਿਆ ਮੇਰੇ ਪਿੰਡ ਚ ਹਰੇਕ ਸਟੂਲਾ।
ਹਜੇ ਤਾਂ ਇਹੀ ਹੈ ਵੀਰੇ।
ਕਿਸੇ ਨੂੰ ਵੀ ਕਹਿ ਦਿਆ ਕਰ ਬਸ ਮੇਰਾ ਨਾਮ।
ਬਣ ਰਿਹਾ ਸਾਡਾ।
ਹਾਂ ਹੈ।
ਲੋ ਆਖਿਆ ਨਾ ਬਲੂ ਆ।
ਵੱਡੀ ਛੋਟੀ ਵੀਰਪਾਲ ਕਹਿ ਦਿਆ ਕਰੋ।
ਨਹੀਂ।
ਤੇਰਾ ਨਾਂ ਕੀ ਸੀ?
ਮੈਂ ਵੀਰਪਾਲ ਹੀ ਕਹਿ ਦਿਆ ਕਰ ਬਈ, ਮੈਂ ਆਪੇ ਬੋਲ ਪਿਆ ਕਰੂੰ।
ਤੇਰਾ ਨਾਂ ਕੀ? ਤੈਨੂੰ ਕਿਹਾ ਸੀ।
ਤੇਰਾ ਨਾਂ ਕੀ ਹੈ ਨਾ?
ਮੈਂ ਨਾਂ ਦੱਸਿਆ ਕਰੂੰ ਬਾਈ ਨੂੰ।
ਹਾਂ, ਤੇਰਾ ਨਾਂ ਕੀ ਹੈ?
ਇਹ ਐਂ ਕਹਿੰਦਾ।
ਆ ਬੇਬੇ ਖੜੇ ਨੇ, ਦੇਖ ਰਹੇ ਨੇ ਸਾਨੂੰ SHOOTING ਕਰਦੇ ਹੋਏ।
ਕੀ ਹੈ, ਲੈ 10 ਵਾਰੀ। ਬੇਬੇ ਨੂੰ ਸੀਨ ਦੇ ਦੇ ਬਾਈ ਕੋਈ।
ਨਾ ਹਾਂ, ਬੇਬੇ ਦਾ ਹੈਗਾ ਉਹ ਹੈ।
ਆ ਵੀਰਾ SHOOTING ਕਰ ਰਿਹਾ ਸਾਈਕਲ ਤੇ।
ਮੇਰੀ ਗੱਲ ਸੁਣ, ਜਦੋਂ ਮੈਂ ਇੱਥੇ ਆ ਕੇ ਖੜ ਗਿਆ ਬਈ, ਠੀਕ ਹੈ, ਜੇ ਮੈਂ ਅੱਗੇ ਕੋਈ ਬਾਗੇ ਮੈਂ ਸਿਰ ਸੁਰ ਕੱਟਾਂ, ਮੈਨੂੰ ਦੱਸ ਦੇ।
ਮੈਂ ਕੱਟਣੀ ਨਹੀਂ ਦਿੰਦੀ, ਮੈਂ ਚੱਕ ਲੂ ਇਹਨੂੰ ਥੋੜਾ ਜਿਹਾ। ਠੀਕ ਹੈ।
ਮੈਂ ਦੋ ਤਿੰਨ ਡਾਇਲੌਗ ਬੋਲੂ। ਮੈਂ ਕੀ ਕੋਲੇ ਕੌਣ?
ਮੇਰੇ ਕੋਲ ਹੀ ਆ, ਫੜਾਵਾਂ?
ਬਸ ਲੈ
ਠੀਕ ਆ। ਬੜਾ ਰੌਲਾ ਪਾਉਂਦਾ।
ਲੰਘ ਜਾ, ਲੰਘ ਜਾ, ਲੰਘ ਜਾ। ਇਹਨੂੰ ਕਹਿ ਰਹੀ ਲੰਘ ਜਾ। ਲਾ ਦੇ।
ਬੇਬੇ, ਮਾੜਾ ਸਾਈਡ ਤੇ ਹੋ ਜਾਓ ਤੁਸੀਂ।
ਲਓ ਜੀ, ਲਓ।
1, 2, 3, ਸਟਾਰਟ, ਐਕਸ਼ਨ।
ਹੁਣ ਸਾਡਾ ਵੀਰਾ ਐਂਟਰੀ ਮਾਰ ਰਿਹਾ ਹੈਗਾ, ਆਓ ਦੇਖੋ।
ਐਕਸ਼ਨ ਬੋਲੂਗੀ, ਠੀਕ ਆ ਬਾਈ? ਰੈਡੀ ਆ? ਐਕਸ਼ਨ।
ਇਹ ਵੀ ਸਾਰੇ ਪਤਾ ਨਹੀਂ ਕੀ ਸੋਚਦੇ ਹੋਣਗੇ ਵੀ ਅੱਜ ਸਾਈਕਲ ਤੇ ਕਿਵੇਂ ਆ ਗਿਆ।
ਬਸ ਤੁਸੀਂ ਬੋਲੀ ਚੱਲੋ, ਐਂ ਵਧੀਆ ਲੱਗੂਗਾ ਨਾ ਸੀਨ।
ਚਲੋ ਮੈਂ ਮਰ ਕੇ ਫੱਕੇ ਖਾਣਾ।
ਚੱਲ ਆਪਣਾ ਦੇਖ ਉਧਰ।
ਸਿੱਧਾ ਹੀ ਹੈ ਤਾਂ।
1 2 3 ਐਕਸ਼ਨ।
ਨਾ ਕੰਮ ਇਹ ਤੋਂ ਸਾਰਾ ਦਿਨ ਵਿਹਲੇ ਨਹੀਂ ਮਿਲਦੀ ਹੈਗੀ। ਨਾ ਐਨਕ ਜੀ ਦਾ ਪਤਾ ਕਿੱਥੇ ਰੱਖਿਆ ਕਿੱਥੇ ਨਾ। ਤੇਰਾ ਉਹਦਾ ਧਾਗੇ ਵਾਲੇ ਬਰੀਕ ਨੇ, ਦੀਂਦੇ ਹੈ ਨਹੀਂ। ਚੱਲ ਟਾਈਮ ਪਾਸ ਹੋ ਜਾਂਦਾ। ਹਾਂ, ਕਿਵੇਂ ਤੁਰਿਆ ਆਉਂਦਾ ਹੈਗਾ ਹੈਂ? ਚੱਲ ਆ ਜਾਂਦੇ, ਆਊਗਾ ਤਾਂ ਉਹ ਵੀ।
ਉਹਨਾਂ ਕਿ ਕੋਈ ਸੁੱਖ ਦੀ ਖਬਰ ਲੈ ਲੱਕੀ।
ਨਾ ਇਹ ਕਿਵੇਂ ਆ ਗਿਆ ਇੱਧਰ?
ਇਹ ਕਿਵੇਂ ਆ ਗਿਆ ਲੱਤਾਂ ਦੇ ਉੱਤੇ? ਉਹੀ ਆ ਜਿਹਦੇ ਚ ਤੇਰੀ ਜੋਤੀ ਕੁੜੀ ਹੁੰਦੀ ਆ।
ਹੈਲੋ ਜੀ।
ਦੋਤੀ ਚੱਕ ਕੇ ਲਿਆਉਣੀ ਹੈ?
ਨਹੀਂ, ਦੋਤੀ ਉਹ ਤਾਂ ਭੁੱਲ ਪੈਣੇ 10 ਕਸਮਾਂ।
ਹਾਂ।
ਇਹ ਹੈਗੀ ਆ ਮੈਂ ਕਿਤੇ ਬਈ।
ਕਿਹੜੀ? ਹਾਂ ਬਈ, ਕਿਹੜੀ? ਚਲੋ ਸਟੋਰੀ ਤਾਂ ਦੱਸੋ ਉਹਨੂੰ ਨਾਲ ਨਾਲ।
ਹੁਣ ਸੋ ਵਧੀਆ ਲੱਗੇ ਉਹੀ ਜਿਹਦੇ ਚ ਤੇਰੀ ਕੁੜੀ ਦਾ ਜਵਾਕ ਹੁੰਦਾ ਗਾ ਪਾਇਆ।
ਅੱਛਾ।
ਵਿਆਹ।
ਇੱਕ ਤਾਂ ਨਾ ਕੰਮ ਜੇ ਤੋਂ ਸਾਰਾ ਦਿਨ ਵਿਹਲੇ ਨਹੀਂ ਮਿਲਦੀ ਹੈਗੀ। ਨਾ ਐਨਕ ਜੀ ਦਾ ਪਤਾ ਕਿੱਥੇ ਰੱਖਿਆ ਕਿੱਥੇ ਨਾ। ਜ਼ਹਿਰ ਉਹਦਾ ਧਾਗੇ ਵਾਲੇ ਬਰੀਕ ਨੇ, ਦੀਂਦੇ ਹੈ ਨਹੀਂ। ਚੱਲ ਟਾਈਮ ਪਾਸ ਹੋ ਜਾਂਦਾ। ਹਾਂ, ਕਿਵੇਂ ਤੁਰਿਆ ਆਉਂਦਾ ਹੈਗਾ ਹੈਂ? ਚੱਲ ਆ ਜਾਂਦੇ, ਆਊ।
ਨਹੀਂ, ਇੱਥੇ ਵਾਈਫਾਈ ਲੱਗਿਆ ਹੋਇਆ।
ਐਸਾ ਸਹੀ ਆ ਬਈ, ਤੁਸੀਂ ਤਾਂ ਆਉਂਦੇ ਨਹੀਂ।
ਉਰੇ ਕਿਹਦੇ ਪਾਈ?
ਮਾੜਾ ਦੇਖ ਲਓ ਆ ਕੇ ਬਈ, ਦੇਖੀ। ਸਹੀ ਆ।
ਆਈ ਨਹੀਂ।
ਇਹ ਤਾਂ ਕਾਕਾ ਤੂੰ ਵਿਚੋਲੇ ਨੂੰ ਪੁੱਛ ਇੱਥੋਂ ਸੀ ਨਾ।
ਤੇ ਜੋ ਵੀ ਸੀ। ਤੂੰ ਐ ਕਹਿ, ਤੂੰ ਐ ਕਹਿ।
ਸਹੀ ਆ।
ਹੋਰ ਘਰੇ ਬਈ ਖੈਰ ਸੁੱਖ ਸੀ? ਠੀਕ ਠਾਕ ਆ ਸਾਰੇ?
ਇਹ ਗੱਲ ਤਾਂ ਮਾਤਾ ਜੀ ਤੁਹਾਨੂੰ ਪਤਾ ਹੀ ਹੈ, ਘਰੇ ਕਿਹੜੀ ਖੈਰ ਸੁੱਖ ਹੋਣੀ ਹੈ।
ਇਹ ਤਾਂ ਹੈ ਵੀ, ਕੀ ਕਹਿ ਸਕਦੇ ਹਾਂ। ਮੈਂ ਤਾਂ ਤੈਨੂੰ ਕਿਹਾ ਸੀ ਭਈ ਉਹਦੇ ਵੀ ਮੈਂ ਲੈ ਜਾਂਦੀ ਹਾਂ ਜੋਤੀ ਨੂੰ, ਤੁਸੀਂ ਵੀ ਨੀ ਭਈ ਪੱਟੀ ਬੰਨਣ ਦਿੱਤੀ। ਕਹਿੰਦਾ ਕਿ ਮਾਂ ਕਿ ਜੋਤੀ ਇੱਥੇ ਰਹੂਗੀ। ਤੈਨੂੰ ਪਤਾ ਹੈ, ਜੇ ਉਹਨਾਂ ਦੇ ਸਾਹਮਣੇ ਅੱਖਾਂ ਦੇ ਰਹਿੰਦੀ ਹੈ ਤਾਂ ਉਹ ਚਿੜਚਿੜ ਤਾਂ ਕਰਦੀਆਂ ਰਹਿੰਦੀਆਂ ਹੀ ਨੇ ਮਾਵਾਂ ਧੀਆਂ।
ਬਾਹਲਾ ਕੁਝ ਦੇਖਣਾ ਪੈਂਦਾ, ਬਾਹਲਾ ਕੁਝ ਦੇਖਣਾ ਪੈਂਦਾ। ਮਾਤਾ, ਤੈਨੂੰ ਵੀ ਪਤਾ ਗਾ, ਜੇ ਹੁਣ ਨਾ ਤੋਰਦੇ ਆ ਤਾਂ ਵੀ ਔਖਾ ਹੈ, ਕਿਤੇ ਰਹਿੰਦੀ ਹੈ ਹਨਾ, ਤੋਰਦੀ ਹੈ ਮੇਰੀ ਮਾਂ ਤਾਂ ਵੀ ਔਖਾ ਹੈ।
ਬਾਜਾ ਮਾਰੂ ਬੜੇ ਬਾਜਾ।
ਹੋਰ ਦੇ ਤਾਂ।
ਹੁਣ ਕਰੇ ਤਾਂ ਬੰਦਾ ਕੀ ਕਰੇ?
ਕਿੱਧਰ ਗਿਆ ਉਹ?
ਪਰ ਕਿਤੇ ਨਾ ਕਿਤੇ ਤੁਹਾਡੀ ਵੀ ਗਲਤੀ ਹੈ। ਚਲੋ ਹੁਣ ਮੈਂ ਤੁਹਾਨੂੰ ਐ ਨਹੀਂ ਕਹਿੰਦਾ ਕਿ ਆਪਾਂ ਜੋਤੀ ਨੂੰ ਇੱਥੇ ਲਿਆਉਣਾ ਜਾਂ ਵੀ ਜਵਾਕ ਨੂੰ ਮੈਂ ਉਹ ਮੰਨਦਾ ਨਹੀਂ ਹੈਗਾ।
ਨੀ ਤੁਹਾਡੇ ਪਿੰਡ ਜਿਹੜੀ ਵਾਰਦਾਤ ਹੋਈ ਐ, ਨੀ ਪਹਿਲਾ ਨਾਮ ਆਉਂਦਾ ਤੇਰੇ ਯਾਰ ਦਾ। ਨੀ ਤੁਹਾਡੇ ਪਿੰਡ ਜਿਹੜੀ ਵਾਰਦਾਤ ਹੋਈ ਐ, ਨੀ ਪਹਿਲਾ ਨਾਮ ਆਉਂਦਾ ਤੇਰੇ ਯਾਰ ਦਾ। ਵੇ ਖੜਦਾ ਨਾ ਕੋਈ ਪੈਂਦੀਆਂ ਦੇ ਵਿੱਚ ਆ, ਵੇ ਮੈਨੂੰ ਨੀ ਮੈਨੂੰ ਮੇਰੇ ਯਾਰਾਂ ਵੱਲੋਂ ਪੂਰੀ ਖਿੱਚ ਆ। ਵੇ ਚੌਂਕ ਵਿੱਚ ਕਹਿੰਦੇ ਲਮਕਾ ਕੇ ਕੁੱਟਣਾ, ਨੀ ਇਹ ਤਾਂ ਕੋਈ ਤੰਗ ਕਰਦਾ, ਪਾਉਣੇ ਵਾਲੇ ਮਣਕੇ ਉਹਦੇ ਵੀ ਤੋੜ ਦੂੰ। ਛੱਡ ਦੇ ਗਰਾਰੀਆਂ ਅੜਾਉਣੀਆਂ ਜੱਟਾ ਵੇ, ਜਿੱਦੇ ਚੜ੍ਹ ਗਿਆ ਅੜਿੱਕੇ ਕੋਈ ਦੰਦੇ ਭੋਰ ਦੂ। ਛੱਡ ਦੇ ਗਰਾਰੀਆਂ ਅੜਾਉਣੀਆਂ ਜੱਟਾ ਵੇ, ਜਿੱਦੇ ਚੜ੍ਹ ਗਿਆ ਅੜਿੱਕੇ ਕੋਈ ਦੰਦੇ ਭੋਰ ਦੂ। ਇੰਨੇ ਹੀ ਕਹਿੰਦੇ ਨੇ।
ਵੈਰੀ ਗੁੱਡ, ਤਾੜੀਆਂ ਮਾਰੋ ਨੀ।
ਕਲੈਪਿੰਗ।
ਆਪਾਂ ਵੀ ਕਰਤੀ ਕਲੈਪਿੰਗ।
ਕਦੇ ਮਰਦੀ ਸੀ ਉਹ ਮੇਰੇ ਤੇ, ਅੱਜ ਜਿਉਂਦੀ ਐ ਕਿਸੇ ਹੋਰ ਲਈ। ਓਏ ਉਹਦੀ ਝਾਂਜਰ ਦੇ ਵਿੱਚ ਦਿਲ ਮੇਰਾ ਛਣਕਾਉਂਦੀ ਐ ਕਿਸੇ ਹੋਰ ਲਈ। ਉਹ ਇੱਕ ਵਾਰ ਜਦੋਂ ਮੈਂ ਉਹਦੇ ਲਈ ਰਾਤਾਂ ਦਾ ਰੰਗ ਚੁਰਾਇਆ ਸੀ, ਉਹਨੇ ਵੀ ਪਹਿਲੀ ਵਾਰੀ ਹੀ ਤਾਰੀ ਬੰਨ੍ਹ ਸੁਰਮਾ ਪਾਇਆ ਸੀ, ਤਾਰੀ ਬੰਨ੍ਹ ਸੁਰਮਾ ਪਾਇਆ ਸੀ। ਹੋ ਕਦੇ ਮੇਰੀਆਂ ਸ਼ਰਟਾਂ ਨਾਲ ਦੀਆਂ ਚੁੰਨੀਆਂ ਰੰਗਵਾਈਆਂ ਸੀ ਉਹਨੇ, ਮੇਰੇ ਕਰਕੇ ਹੀ ਤਾਂ ਦੋ ਦੋ ਗੁੱਤਾਂ ਗੁੰਦਵਾਈਆਂ ਸੀ ਉਹਨੇ। ਗੁੱਤਾਂ ਦੇ ਰੀਬਨ ਚੇਤੇ ਨੇ ਜਿਨ੍ਹਾਂ ਦਾ ਰੰਗ ਗੁਲਾਬੀ ਸੀ। ਇੱਕ ਵਾਰ ਮੇਰੇ ਤੋਂ ਟੁੱਟ ਗਈ ਹੈ ਸੱਚੀ ਉਹਦੀ ਬੰਗ ਉਨਾਬੀ ਸੀ। ਹਾਂ, ਅੱਜ ਵੀ ਸਜ ਧਜ ਕੇ ਆਉਂਦੀ ਐ, ਪਰ ਆਉਂਦੀ ਐ ਕਿਸੇ ਹੋਰ ਲਈ। ਹੋ ਕਦੇ ਮਰਦੀ ਸੀ ਉਹ ਮੇਰੇ ਤੇ, ਅੱਜ ਜਿਉਂਦੀ ਐ ਕਿਸੇ ਹੋਰ ਲਈ। ਉਹਦੀ ਝਾਂਜਰ ਦੇ ਵਿੱਚ ਦਿਲ ਮੇਰਾ ਛਣਕਾਉਂਦੀ ਐ ਕਿਸੇ ਹੋਰ ਲਈ, ਛਣਕਾਉਂਦੀ ਐ ਕਿਸੇ ਹੋਰ ਲਈ।
ਬਹੁਤ ਘੈਂਟ ਆਵਾਜ਼ ਆ ਵੀਰੇ, ਬਹੁਤ ਘੈਂਟ ਆਵਾਜ਼ ਆ, ਬਹੁਤ ਘੈਂਟ।
ਗਾਣਾ ਵੀ ਸੋਹਣਾ।
ਵੀਰੇ, ਕੋਈ ਨਾ ਐਵੇਂ ਦਾ ਗਾਣਾ ਸੁਣਾ। ਹਾਂ, ਕੋਈ ਐਵੇਂ।
ਪਹਿਲਾਂ ਸੁਣਾ ਦੇ, ਅਗਲਾ ਸੁਣਾ।
ਨਹੀਂ ਨਹੀਂ, ਇਹਨੇ ਹੋਰ ਸੁਣਾ ਦੇ ਵੀਰੇ, ਨਹੀਂ ਹੈਗਾ।
ਇਹ ਤਾਂ ਸੁਣ ਲੈ ਇੱਕ ਵਾਰ ਹੋਰ।
ਵੀਰਾ ਹੁਣ ਡੌਲ ਸੁਣਾ ਦੇ ਕੋਈ।
ਇਹਦਾ ਸੁਣਿਆ ਨਹੀਂ। ਸੁਣਾ ਦਿੰਦਾ।
ਹਾਂ।
ਪਹਿਲਾਂ ਸੁਣ ਲੈ। ਹੋ ਮੈਨੂੰ ਲੱਗਦਾ ਸੁਪਨੇ ਮਰ ਗਏ ਨੇ ਸਭ ਉਹਦੀ ਅੱਖ ਕੁਆਰੀ ਦੇ। ਉਹ ਬਿਜ਼ੀ ਜਿਹੀ ਹੋ ਗਈ ਲੱਗਦੀ ਐ ਵਿੱਚ ਅੱਜ ਕੱਲ੍ਹ ਦੁਨੀਆਦਾਰੀ ਦੇ। ਅੱਜ ਕਾਗਜ਼ ਵਰਗੀ ਕੋਰੀ ਤੇ ਰੰਗ ਰੂਪ ਦੀਆਂ ਬਰਸਾਤਾਂ ਨੇ। ਉਹਦਾ ਭੁੱਲਣਾ ਬਹੁਤ ਜ਼ਰੂਰੀ ਸੀ, ਨਵੀਆਂ ਨਵੀਆਂ ਸ਼ੁਰੂਆਤਾਂ ਨੇ। ਉਹ ਸੇਫ ਰਹੂਗੀ ਸਦਾ ਲਈ ਵਿੱਚ ਯਾਦਾਂ ਦੀ ਅਲਮਾਰੀ ਦੇ। ਫੁੱਲ ਮਹਿਕਾਂ ਵੰਡਦੇ ਰਹਿਣ ਸਦਾ ਉਹਦੇ ਸ਼ਗਨਾਂ ਦੀ ਫੁਲਕਾਰੀ ਦੇ।
ਉਹ ਭੁੱਲਣਾ ਚਾਹੁੰਦੀ ਸੇਵਕ ਨੂੰ, ਭੁੱਲਣਾ ਚਾਹੁੰਦੀ ਕਿਸੇ ਹੋਰ ਲਈ। ਉਹ ਕਦੇ ਮਰਦੀ ਸੀ ਉਹ ਮੇਰੇ ਤੇ, ਅੱਜ ਜਿਉਂਦੀ ਐ ਕਿਸੇ ਹੋਰ ਲਈ। ਉਹਦੀ ਝਾਂਜਰ ਦੇ ਵਿੱਚ ਦਿਲ ਮੇਰਾ ਛਣਕਾਉਂਦੀ ਐ ਕਿਸੇ ਹੋਰ ਲਈ, ਛਣਕਾਉਂਦੀ ਐ ਕਿਸੇ ਹੋਰ ਲਈ।
Thank you, ਬਹੁਤ ਘੈਂਟ ਆਵਾਜ਼ ਹੈ ਵੀਰੇ ਤੇਰੀ। ਇਹ ਗੱਲਾਂ ਸੱਚੀਆਂ ਹੁੰਦੀਆਂ ਨੇ ਹਨਾ, ਇਹ ਗੱਲਾਂ ਹੁੰਦੀਆਂ ਨੇ ਸੱਚੀਆਂ, ਕਰਦੀਆਂ ਨਾ ਕੋਈ ਕੋਈ ਕੁੜੀਆਂ ਵੀਰੇ ਐਵੇਂ।
ਵਾਇਸ ਬਹੁਤ ਘੰਟਾ ਨਾ।
ਕਰਦੀਆਂ ਨੇ ਬਈ, ਕਰਦੀਆਂ ਨੇ।
ਵਾਧੂ ਵਾਧੂ ਸਭ
ਤਾਈਓ ਦਰਦ ਨਿਕਲਦਾ ਅੰਦਰੋਂ।
ਜੇ ਮਿਲ ਜਾਣ ਨਾ ਉਹਨਾਂ ਤੇ ਗੋਲੀ ਮਾਰ ਦੋ।
ਜਾਣਦੇ ਆ।
ਕੌਣ?
ਜੇ ਦੇਖ, ਮੇਰੀ ਗੱਲ ਸੁਣ,
8 ਵਜੇ ਥੋੜੀ ਹੈ।
ਹੈ ਕਿਹੜੇ ਦਾ ਉਹ
ਜੇ ਮੈਂ ਵੀ ਸਿੰਗਲ ਆ, ਤੂੰ ਵੀ ਸਿੰਗਲ ਆ,
ਮਾਸ਼ਾ
ਉਸਤਾਦ?
ਆਪਾਂ ਦੋਨੇ ਇੱਕ ਦੂਜੇ ਨਾਲ ਵਿਆਹ ਕਰ
ਫਰੈਂਡਸ਼ਿਪ ਕਰ ਲੈ, ਵਿਆਹ
ਕਿਹੜੇ ਦਾ ਉਹ?
ਕਰ ਲਈ।
ਮਾਸ਼ਾ ਦੀ ਕਸ਼ਾ।
ਕਰ ਲਾਂਗੇ। ਬਈ ਕਮੈਂਟਾਂ 'ਚ
ਹਾਂ, ਕਿਹਨੇ ਦਿੱਤੀ ਆ
ਬਸ ਫਿਰ।
ਦੱਸਿਓ ਜਾ
ਵਧੀਆ ਉਹ।
ਹਾਂ,
ਕੇ ਵੀ ਅਸੀਂ ਦੋਨੇ ਜਣੇ ਵਿਆਹ ਕਰਵਾ ਲਈਏ।
ਲੱਗਦਾ
ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ?
ਹਾਂ ਵੀ ਸਾਡੀ ਜੋੜੀ ਕਿਵੇਂ ਦੀ ਲੱਗੂ ਬਈ? ਸੱਚੀ ਅਸੀਂ ਵਿਆਹ ਕਰਾਉਣ
ਹਾਂ,
ਜਦੋਂ
ਲੱਗੇ
ਅਸੀਂ ਵਿਆਹ ਕਰਾਉਣ
ਮੁੰਡਾ ਮੁੰਡੇ ਨਾਲ ਕਰਾ ਸਕਦਾ।
ਹਾਂ, ਸਹੁੰ ਲੱਗੇ, ਪਹਿਲਾਂ ਵੀ ਬਹੁਤ ਵਾਰੀ ਗੱਲ ਛਿੜੀ ਆ।
ਹਾਂ, ਜਦੋਂ ਮੁੰਡਾ ਮੁੰਡੇ ਨਾਲ ਵਿਆਹ ਕਰਾ ਸਕਦਾ, ਕੁੜੀ ਕੁੜੀ ਨਾਲ ਕਰਾ ਸਕਦੀ ਹੈ।
ਕੁੜੀ। ਚਲੋ ਜੀ, ਸਾਨੂੰ ਜਲਦੀ ਜਲਦੀ ਕਮੈਂਟਾਂ 'ਚ ਦੱਸਿਓ ਵੀ ਮੈਂ ਤੇ ਜੋਤੀ ਵਿਆਹ ਕਰਵਾ ਲਈਏ ਕਿ ਨਾ, ਤੇ ਸਾਡੀ ਜੋੜੀ ਕਿਹੇ ਜੀ ਲੱਗੂਗੀ।
ਰਾਈਟ, ਪੁਆਇੰਟ ਹੈਗਾ ਤੇਰੇ।
ਲੈ,
ਵੀਰੇ, ਗਾਣਾ ਤਾਂ ਸੁਣ ਲੈ ਕੱਟ ਕਲੇਰ ਦਾ।
ਇਹਨੇ ਤੇ ਮੈਨੂੰ ਇੱਕੋ ਹੀ ਗੱਲ ਕਹੀ ਜਾਇਆ ਕਰਨੀ ਆ, ਮੈਨੂੰ ਘੁਮਾ ਲਿਆ ਅੰਮ੍ਰਿਤਸਰ, ਨਹੀਂ ਮੈਨੂੰ
ਸਟੋਰੀ ਕੀ ਕਰਾਂਗੇ?
ਤੇ ਉਹ ਵੀ ਭਾਣਜੀ ਵਾਲੀ ਉਹਦੇ ਚਾਚੇ ਭਾਣਜੇ ਵਾਲੀ, ਤੇ ਉਹ
ਨਕੋਦਰ ਘੁਮਾ ਲਿਆ, ਨਹੀਂ ਮੈਨੂੰ ਉੱਥੇ ਲੈ ਜਾ, ਆਈਂ ਕਰੀ ਜਾਇਆ ਕਰੂ ਇਹ।
ਫਿਰ ਤੂੰ ਮੇਰਾ ਖਸਮ ਮੰਨ ਜਾਏਗਾ।
ਮਾਮਾ ਭਾਣਜੀ ਵਾਲੀ ਸੱਚ,
ਮਾਮੀ ਭਾਂਜੇ,
ਤੇ ਮੈਂ ਵਾਲ ਜਿਹੇ ਐਂ ਜੇ ਕਟਾ ਦੂੰ, ਐ ਉਹ ਰੱਖੂ, ਮੈਂ ਗੋਲ ਕਟਿੰਗ ਰੱਖੂ ਤੇ ਤੂੰ ਮੁੰਡਾ ਬਣ
ਮਾਮਾ ਭਾਣਜੀ।
ਮਾਮਾ ਭਾਂਜੀ।
ਜਾ।
ਲੱਕੀ, ਇਹ ਕਦੋਂ ਗਾਣਾ ਤਾਂ ਸੁਣ ਲੈ ਕੱਠ ਕਲੇਰ ਦਾ।
ਬਈ ਕੰਮ ਕਰ ਲੋ, ਅਗਲੇ
ਬਸ ਇੱਕ ਗਾਣਾ
ਹਾਂ, ਫਿਰ ਰਾਤ ਨੂੰ ਕਹੇਂਗੀ ਵੀ ਮੈਂ ਛੇਤੀ ਜਾਣਾ, ਛੇਤੀ ਜਾਣਾ।
ਦੇ ਆਏ ਆ। ਰਾਤ ਨੂੰ ਕਿ ਸ਼ਾਮ ਨੂੰ?
ਵੇ, ਇੱਕ ਗਾਣਾ ਸੁਣਾ ਦੇ ਬੋੜਿਆ।
ਹਾਂ, ਸ਼ਾਮ ਨੂੰ।
ਕਿਉਂਕਿ ਗਾਹ ਰੰਜ ਮਾਰਾ ਸਟੂਲਾ।
ਰਾਤ ਨੂੰ। ਆ ਨਾ ਕਿਹਾ ਕਰੋ,
ਇਹ ਸਟੂਲੇ ਵਾਲੀ ਬਣਾ ਲਓ, ਇਹ ਸਟੂਲੇ ਵਾਲੀ, ਕਿਉਂਕਿ ਹੈਗਾ ਸਟੂਲਾ।
ਚਲੋ।
ਚੱਕ ਕੇ ਬਾਬੇ ਲੈ ਜਾਣਗੇ ਇਹਨੂੰ।
ਹਾਂ।
ਕਿਹਾ ਹੋਇਆ ਉਹਨਾਂ ਨੇ ਵੀ ਜਿਹੜੇ ਇਹੋ ਜਿਹੇ ਲੱਛਣ ਕਰੂ, ਚੱਕ ਕੇ ਲੈ ਕੇ ਆਵਾਂਗੇ ਸਿੱਧਾ।
ਉਹ ਤਾਂ ਪਤਾ ਹੀ ਆ, ਉਹ ਤਾਂ ਹੁਣ ਕਿਹੜਾ ਕਰਦਾ ਨਹੀਂ ਹੈਗਾ।
ਹਾਂ।
ਵੀਡੀਓ ਪਾ ਦੇ ਆਦੇ ਵਾਲੇ ਬਾਬੇ ਬੱਚੇ ਆਉਣਗੇ, ਨਾਲੇ ਆਪਾਂ ਵੀਡੀਓ ਕੱਢ ਲਾਂਗੇ ਬਾਬੇ ਦੇ ਨਾਲ।
ਨਾ ਯਾਰ, ਉਹ ਕਰੈਕਟਰ ਵਧੀਆ ਨਹੀਂ ਹੈਗਾ।
ਨਾ ਯਾਰ, ਸੋਹਣਾ ਹੀ ਲੱਗਦਾ।